ਲੋ ਵੀ ਦੋਸਤੋ, ਅੱਜ ਤੁਹਾਡੇ ਲਈ ਇੱਕ ਬੜੀ ਸੋਹਣੀ ਤੇ ਵਧੀਆ ਲੋਕੇਸ਼ਨ ਤੇ ਜ਼ਮੀਨ ਲੈ ਕੇ ਆਏ ਹੋਏ ਆ। ਜ਼ਮੀਨ ਹੈ 4 ਕਿੱਲਿਆਂ ਤੋਂ ਉੱਪਰ ਦਾ ਟੱਕ, ਤੇ ਤੁਹਾਨੂੰ ਜ਼ਮੀਨ ਦਾ ਦੱਸਦੇ ਆ ਕਿ ਕੀ ਲੋਕੇਸ਼ਨ ਆ। ਕਿ ਇੱਧਰ ਮੇਰੇ ਪਿਛਲੀ ਸਾਈਡ ਹੈ ਪਿੰਡ ਬਡਰੁੱਖਾਂ, ਜ਼ਿਲ੍ਹਾ ਸੰਗਰੂਰ। ਸੰਗਰੂਰ ਤੋਂ ਸਹੀ 3 ਕਿਲੋਮੀਟਰ ਤੇ ਬਰਨਾਲਾ ਰੋਡ ਦੇ ਉੱਪਰ ਹੈ ਜੀ ਪਿੰਡ ਬਡਰੁੱਖਾਂ, ਜਿੱਥੋਂ ਦੀ ਇਹ ਜ਼ਮੀਨ ਦੀ ਲੋਕੇਸ਼ਨ ਹੈ ਜੀ। ਇਹ ਹਾਈਵੇ ਦੇ ਉੱਪਰੋਂ ਪੂਰਾ 1 ਕਿਲੋਮੀਟਰ ਦੇ ਉੱਪਰ 18 ਫੁੱਟਾ ਰੋਡ ਦੇ ਉੱਪਰ ਜਮਾ ਫਰੰਟ ਲੱਗਦਾ ਪੂਰਾ 1 ਕਿੱਲੇ ਦਾ। ਮੈਂ ਵੀਰ ਨੂੰ ਕਹਿੰਦਾ ਕਿ ਇੱਧਰ ਮਾੜਾ ਦਿਖਾ ਦਿਆ, ਫਰੰਟ ਹੈ ਜੀ ਕਿੱਲੇ ਦਾ, ਇਹ ਨਾਲ ਹੀ ਲੱਗਦੀ ਹੈ ਪਈ। ਬਾਕੀ ਆਜੋ ਤੁਹਾਨੂੰ ਦਿਖਾਉਂਦੇ ਆ ਫਸਲਵਾੜੀ ਕਿੱਦਾਂ ਦੀ ਆ ਤੇ ਜ਼ਮੀਨ ਦਾ ਕੀ ਰੇਟ ਵਗੈਰਾ, ਇਹ ਵੀ ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਆ। ਇਹ ਰਸਤਾ ਜਾਂਦਾ ਜੀ ਸਾਹਮਣੇ ਤੁਸੀਂ ਜਿਹੜਾ ਦੇਖ ਰਹੇ ਹੋ, ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਕਮਰਾ, ਇਹ ਹੈ ਜੀ ਮੋਟਰ, ਜਿਹੜੀ ਇਸ ਜ਼ਮੀਨ ਨੂੰ 4 ਕਿੱਲਿਆਂ ਦੇ ਟੱਕ ਨੂੰ ਮੋਟਰ ਲੱਗੀ ਹੋਈ ਆ। ਮੋਟਰ ਦੇ ਵਿੱਚ ਅੱਧਾ ਦਾ ਹਿੱਸਾ ਮੇਰੇ ਭਰਾ ਦਾ, ਮੋਟਰ ਦੇ ਵਿੱਚ ਅੱਧ ਦਾ ਹਿੱਸਾ। ਤੇ ਬਾਕੀ ਆ ਜਾਓ ਤੁਹਾਨੂੰ ਅੱਗੇ ਦਿਖਾਉਂਦੇ ਆ। ਬਾਕੀ ਬਾਈ ਨਾਲ ਵੀ ਆਪਾਂ ਜਾਣਕਾਰੀ ਸਾਂਝੀ ਕਰਦੇ ਆ, ਲੈਂਦੇ ਆ ਸਲਾਹ ਬਾਈ ਤੋਂ ਕੀ ਜ਼ਮੀਨ ਬਾਰੇ ਕੋਈ ਰੌਲਾ ਤਾਂ ਨਹੀਂ, ਕੀ ਰੇਟ ਹੈ, ਉਹ ਆਪਾਂ ਮੰਗੇ ਵੀਰੇ ਨਾਲ ਕਰਦੇ ਆ ਗੱਲ। ਲਓ ਜੀ, ਆਪਾਂ ਪਹੁੰਚੇ ਆ ਖੇਤ ਮੋਟਰ ਦੇ ਉੱਪਰ ਤੇ ਵੀਰਾ ਮੰਗਾ ਬੈਠਾ ਹੋਇਆ, ਉਹਦੇ ਨਾਲ ਆਪਾਂ ਕਰਦੇ ਆ ਗੱਲ। ਕੀ ਹਾਲ ਆ ਮੰਗੇ ਵੀਰ?
ਬਹੁਤ ਵਧੀਆ ਵੀਰੇ।
ਉਹ ਠੀਕ ਠਾਕ ਹੋ?
ਐਨ ਵਧੀਆ, ਠੀਕ ਠਾਕ।
ਇੱਕ ਤੁਸੀਂ ਆ ਜ਼ਮੀਨ ਬਾਰੇ ਜਾਣਕਾਰੀ ਦਿਓ ਮਾੜੀ ਜੀ।
ਹਾਂਜੀ ਵੀਰੇ, ਬਾਈ ਇਹ 4 ਕਿੱਲਿਆਂ ਦੇ ਉੱਪਰ ਟੱਕ ਆ ਜ਼ਮੀਨ ਦਾ।
ਅੱਛਾ ਜੀ।
ਤੇ 20 ਦੀ ਮੋਟਰ ਹੈ ਇਹਦੇ ਵੀਰੇ, ਕਨੈਕਸ਼ਨ ਆ 20 ਦਾ।
ਅੱਛਾ ਜੀ।
ਤੇ 50 ਪੈਸੇ ਮੋਟਰ ਆ ਜੀ ਇਹਦੇ।
ਅੱਛਾ, 50 ਪੈਸੇ ਮੋਟਰ ਆ।
ਹਾਂਜੀ।
ਇਹ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹ ਮੋਟਰ ਦੇ ਵਿੱਚ ਅੱਧ ਦਾ ਹਿੱਸਾ ਭਰਾ ਦਾ ਜਿਹਦੀ ਜ਼ਮੀਨ ਆ, ਉਹ ਅੱਧ ਦਾ ਹਿੱਸਾ।
ਹਾਂਜੀ।
ਤੇ ਬਾਕੀ ਇਹਦਾ ਜੇ ਗੱਲ ਕਰੀਏ ਲੋਕੇਸ਼ਨ ਤਾਂ ਵੀਰੇ ਆਪਾਂ ਦੱਸਤੀ, ਵੈਸੇ ਤੁਸੀਂ ਇੱਕ ਨੰਬਰ ਦੱਸਣਾ ਚਾਹੋਗੇ ਆਪਦਾ, ਜਿਹੜੀ ਲੋਕੇਸ਼ਨ ਤੇ ਆਪਾਂ ਬੰਦਾ ਪਹੁੰਚੇ ਜਾਂ ਤੁਹਾਡੇ ਨਾਲ ਗੱਲ ਕਰੇ?
ਹਾਂਜੀ ਵੀਰੇ, ਆਪਣਾ ਮੋਬਾਈਲ ਨੰਬਰ ਪਾ ਦਿਓ ਜੀ ਇਹਤੇ ਸਕਰੀਨ ਤੇ। ਇਹਦੇ ਹੈਗਾ ਜੀ 98145 45230। ਤੇ ਇਹਦੇ ਉੱਪਰ ਬਾਈ ਜਿਹੜਾ ਵੀਰ ਲੈਣ ਦਾ ਜ਼ਮੀਨ ਦਾ ਚਾਹਵਾਨ ਆ, ਆਪਣੇ ਨਾਲ ਰਾਬਤਾ ਕਰ ਲੇ ਮੋਬਾਈਲ ਨੰਬਰ ਰਾਹੀਂ।
ਹਾਂਜੀ।
ਤੇ ਬਾਈ ਇਹ ਲੋਕੇਸ਼ਨ ਤੁਸੀਂ ਦੱਸ ਹੀ ਦਿੱਤੀ ਹੋਣੀ ਹੈ ਨਾ ਜੀ, 18 ਫੁੱਟਾ ਰੋਡ ਆ ਜੀ, ਇਹ ਕਿੱਲੇ ਦੇ ਫਰੰਟ ਨਾਲ ਇਹ ਇਕੱਠਾ ਟੱਕ ਆ ਜੀ।
ਠੀਕ ਹੈ, ਤੇ ਜੇ ਆਪਾਂ ਇਹਦੀ ਰੇਟ ਦੀ ਗੱਲ ਕਰੀਏ ਤਾਂ ਕਿੱਲੇ ਦਾ ਕੀ ਰੇਟ ਹੈ?
ਇਹਦੀ ਵੀਰੇ ਕਿੱਲੇ ਦੀ 85 ਲੱਖ ਰੁਪਈਆ ਡਿਮਾਂਡ ਆ ਪਰ ਕਿੱਲੇ ਦੀ ਜੀ।
ਪਰ ਕਿੱਲੇ ਦੀ 85 ਲੱਖ ਰੁਪਇਆ ਡਿਮਾਂਡ।
ਹਾਂਜੀ।
ਬਾਕੀ ਮਾਣ ਤਾਣ ਮੌਕੇ ਤੇ ਹੋ ਜੂ।
ਹਾਂ, ਬਾਕੀ ਮਾਣ ਤਾਣ ਵੀਰੇ ਕਰਾਂਗੇ ਬਾਈ, ਜਿਹੜਾ ਵੀਰ ਲੈਣ ਦਾ ਚਾਹਵਾਨ ਆਊਗਾ, ਮਾਣ ਤਾਣ ਉਹਦੇ ਵਿੱਚੋਂ ਆਪਾਂ ਕਰਾਂਗੇ। ਤੇ ਵੀਰੇ ਬਸ ਲੈਣ ਵਾਲੇ ਵੀਰ ਨੇ ਜਿੰਨੇ ਵੀ ਕੋਈ ਰੇਟ ਉੱਪਰ ਆਪਾਂ ਨੇ ਪਾਇਆ ਗਾ, ਕਿਉਂਕਿ ਪਹਿਲਾਂ ਵਾਲੀ ਵਾਰ ਵੀਰੇ ਅਸੀਂ ਵੀਡੀਓ ਪਾਈ ਤੀ, ਉਹਦੇ ਉੱਪਰ ਯਾਰ ਰੇਟ ਦੀ ਸਾਤੋਂ ਗਲਤੀ ਹੋ ਗਈ, ਉਹਦੇ ਕਰਕੇ ਕਿਉਂ ਫਿਰ ਲੋਕਾਂ ਦੇ ਨਜਾਇਜ਼ ਫੋਨ ਆਏ, ਸਾਨੂੰ ਪਤਾ ਨਹੀਂ ਲੱਗਿਆ। ਉਹ ਸੌਦੇ ਵਿੱਚ ਸਾਤੋਂ ਚੰਗੇ ਬੰਦਿਆਂ ਦੇ ਫੋਨ ਚੱਕਣੇ ਵੀ ਵਿੱਚ ਰਹਿ ਗਏ ਯਾਰ।
ਠੀਕ ਹੈ।
ਹਾਂਜੀ।
ਮੇਰਾ ਵੀਰ, ਤੁਸੀਂ ਇਹ ਨੰਬਰ ਸਕਰੀਨ ਤੇ ਚੱਲਦਾ ਪਿਆ, ਤੁਸੀਂ ਦੇਖ ਰਹੇ ਹੋ, ਇਹ ਨੰਬਰ ਤੇ ਉਹੀ ਮੇਰਾ ਭਰਾ ਕੰਟੈਕਟ ਕਰੇ ਜਿਹੜਾ ਲੈਣ ਦਾ ਚਾਹਵਾਨ ਆ। ਤਾਂ ਪਤਾ ਕੀ ਹੁੰਦਾ ਵੀਰ, ਆਪਾਂ ਜਦੋਂ ਇੱਕ ਸਵਾਦ ਲੈਣ ਲੱਗ ਜਾਂਦੇ ਆ, ਸਵਾਦ ਦੇ ਵਿੱਚ ਕਈ ਉਹ ਗਾਹਕਾਂ ਦੇ ਨੰਬਰ ਨਹੀਂ ਅਟੈਂਡ ਹੁੰਦੇ, ਫੋਨ ਅਟੈਂਡ ਨਹੀਂ ਹੁੰਦੇ, ਜੋ ਲੈਣ ਦਾ ਚਾਹਵਾਨ ਹੁੰਦਾ। ਇਹ ਵੀਰੇ ਦੀ ਇੱਕ ਕੰਪਲੇਂਟ ਪਾਈ ਗਈ ਹੈ, ਕਹਿਣ ਦਾ ਭਾਵ ਕਿ ਯਾਰ ਲੋਕ ਬਹੁਤ ਜ਼ਿਆਦਾ ਮੇਰੇ ਭਰਾ ਸਵਾਦ ਲੈਂਦੇ ਆ, ਕਈ ਲੈਣ ਵਾਲੇ ਘੱਟ ਹੁੰਦੇ ਆ, ਸਵਾਦ ਲੈਣ ਵਾਲੇ ਜ਼ਿਆਦਾ ਹੁੰਦੇ ਆ। ਤਾਂ ਸਾਡੀ ਬੇਨਤੀ ਹੈ ਭਰਾ ਕਿ ਇਹ ਸਵਾਦ ਲੈਣੇ ਘੱਟ, ਜੋ ਲੈਣ ਵਾਲਾ ਵੀਰ ਆ ਉਹੀ ਕੰਟੈਕਟ ਕਰੇ। ਧੰਨਵਾਦ।